ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਡੱਲਾ ਜੀ, ਹੁਣ ਲਗਭਗ ਤੈਅ ਹੋ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੁਣ ਪੱਕੇ ਜਥੇਦਾਰ ਸਾਹਿਬ ਮਿਲਣ ਜਾ ਰਹੇ ਨੇ, ਤੇ ਕਦੋਂ ਤੱਕ ਜੋ ਹੈ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਕੇ ਤੌਰ ਤੇ ਜੋ ਹੈ ਮਿਲ ਜਾਣਗੇ? ਨਿਯੁਕਤੀ ਦੀ ਅਗਰ ਅਸੀਂ ਗੱਲ ਕਰ ਲਈਏ, ਕਦੋਂ ਤੱਕ ਨਿਯੁਕਤੀ ਹੋਵੇਗੀ, ਇਸ ਉੱਪਰ ਜ਼ਰੂਰ ਜੋ ਹੈ ਜਾਣਕਾਰੀ ਇਸ ਸਮੇਂ ਜੋ ਮੌਜੂਦ ਹੈ ਦਰਸ਼ਕਾਂ ਨਾਲ ਸਾਂਝੀ ਕਰਨਾ। ਇਹ ਵੀ ਦੱਸਿਓ, ਕਹਿੰਦੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਇਸ ਬਜਟ ਇਜਲਾਸ ਵਿੱਚ ਮਤਾ ਲਿਆ ਸਕਦੀ ਹੈ ਕਿ ਜਥੇ ਜੋ ਕਿ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ, ਉਹਨਾਂ ਦੇ ਕਾਰਜਕਾਲ ਨੂੰ ਲੈ ਕੇ ਨਿਯਮ ਬਣਾਏ ਜਾਣਗੇ ਜਿਸ ਦੇ ਅਨੁਸਾਰ। ਸੋ ਇਸ ਦੇ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਨਾ।
ਦੇਖੋ, ਜਿਹੜਾ ਪੰਥਕ ਵਿਵਾਦ ਚੱਲ ਰਿਹਾ ਹੈ ਉਹ ਕਿਤੇ ਨਾ ਕਿਤੇ ਲਗਾਤਾਰ ਗਹਿਰਾ ਰਿਹਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਠਾਈ ਤਰੀਕ ਨੂੰ ਪੰਥਕ ਇਕੱਠ ਸੱਦਿਆ ਗਿਆ ਹੈ। ਤੇਜਾ ਸਿੰਘ ਸਮੁੰਦਰੀ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਸੱਦਾ ਇਕੱਠੇ ਹੋਣ ਦਾ ਦਿੱਤਾ ਹੈ ਬਾਬਾ ਹਰਨਾਮ ਸਿੰਘ ਖਾਲਸਾ ਉਹਨਾਂ ਵੱਲੋਂ। ਉਧਰ ਅਠਾਈ ਤਰੀਕ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ giani kuldeep singh gargaj, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ। ਪਹਿਲਾਂ giani raghubir singh ਜਥੇਦਾਰ ਸੀ, ਉਸ ਤੋਂ ਪਹਿਲਾਂ giani harpreet singh ਉਹ ਕਾਰਜਕਾਰੀ ਜਥੇਦਾਰ ਸੀ। ਹੁਣ ਇਹ ਸਵਾਲ ਬਹੁਤ ਮਹੱਤਵਪੂਰਨ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਕੇ ਜਥੇਦਾਰ ਦੀ ਨਿਯੁਕਤੀ ਬਹੁਤ ਜਲਦ ਹੋਣ ਜਾ ਰਹੀ ਹੈ। ਉਹ ਬਹੁਤ ਜਲਦ ਕਦੋਂ, ਉਹਦੇ ਤੇ ਵੀ ਮੈਂ ਆਉਣਾ, ਪਰ ਮੈਂ ਉਸ ਤੋਂ ਪਹਿਲਾਂ ਦੱਸਦਾ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਮੌਜੂਦਾ ਸਥਿਤੀਆਂ ਬਣੀਆਂ ਨੇ, ਜਿਸ ਤਰ੍ਹਾਂ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਫੈਸਲਿਆਂ ਦੀ ਵਿਰੋਧਤਾ ਹੋਈ ਹੈ ਵੱਡੇ ਪੱਧਰ ਤੇ, ਸਿੱਖ ਕੌਮ ਦੇ ਇੱਕ ਹਿੱਸੇ ਨੇ ਹਜੇ ਵੀ ਨਵੀਆਂ ਨਿਯੁਕਤੀਆਂ ਨੂੰ ਪ੍ਰਵਾਨ ਨਹੀਂ ਕੀਤਾ ਔਰ ਇੱਕ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕੀਤਾ ਜਿਸ ਤਰ੍ਹਾਂ ਨਾਲ ਬੜੇ ਸਤਿਕਾਰਯੋਗ ਜਥੇਦਾਰ ਸਾਹਿਬ giani harpreet singh, giani ਸੁਲਤਾਨ singh ਔਰ giani raghubir singh ਉਹਨਾਂ ਦੀ ਵਿਦਾਈ ਕੀਤੀ ਗਈ ਉਹਨਾਂ ਦੇ ਬਹੁਤ ਵੱਡੇ ਤੇ ਪਵਿੱਤਰ ਅਹੁਦਿਆਂ ਤੋਂ। ਸੋ ਸਭ ਤੋਂ ਵੱਡਾ ਜਿਹੜਾ ਜਿਹੜੀ ਚਿੰਤਾ ਵਾਲੀ ਸਥਿਤੀ ਬਣੀ ਹੋਈ ਹੈ ਪੰਥਕ ਹਲਕਿਆਂ ਦੇ ਵਿੱਚ, ਉਹ ਇਹੀ ਹੈ ਕਿ ਇਹਨਾਂ ਤਿੰਨਾਂ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰ੍ਹਾਂ ਨਾਲ ਹਟਾਇਆ ਗਿਆ, ਉਹ ਫੈਸਲੇ ਨੂੰ ਹੀ ਰੱਦ ਕੀਤਾ ਜਾਵੇ ਤੇ ਇਹਨਾਂ ਨੂੰ ਬਹਾਲ ਕੀਤਾ ਜਾਵੇ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਸਤੀਫਾ ਦੇ ਗਏ ਸੀ, ਪਰ sukhbir badal ਉਹਨਾਂ ਨੇ ਪਤਾ ਨਹੀਂ ਕੀ ਕਿਹਾ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਜਾ ਕੇ, ਆਖਰਕਾਰ ਹਰਜਿੰਦਰ ਸਿੰਘ ਧਾਮੀ ਹੋਣੀ ਮੰਨ ਗਏ ਤੇ ਸ਼ੁਕਰਾਨਾ ਅਦਾ ਕਰ ਰਹੇ ਨੇ ਹਰਜਿੰਦਰ ਸਿੰਘ ਧਾਮੀ ਕਿ ਉਹਨਾਂ ਸਾਰਿਆਂ ਦੀ ਪ੍ਰੇਰਨਾ ਸਦਕੇ ਜਥੇਦਾਰ ਸਾਹਿਬਾਨਾਂ, ਸਿੱਖ ਸੰਗਤਾਂ, ਸਿੱਖ ਸੰਪਰਦਾਵਾਂ ਉਹ ਸਾਰਿਆਂ ਨੇ ਪ੍ਰੇਰਨਾ ਦਿੱਤੀ ਤੇ ਮੈਂ ਵਾਪਸ ਕਾਰਜ ਤੇ ਆਇਆ। ਸੋ ਕੱਲ੍ਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਦੁਬਾਰਾ ਐਸਜੀਪੀਸੀ ਦੇ ਪ੍ਰਧਾਨਗੀ ਦੇ ਜਿਹੜਾ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਉਹ ਦਫ਼ਤਰ ਗਏ, ਉਹਨਾਂ ਨੇ ਕੰਮਕਾਜ ਦੇਖਿਆ, ਇੱਕ ਬਿਆਨ ਵੀ ਦਿੱਤਾ, ਐਲਾਨ ਵੀ ਕਰ ਦਿੱਤਾ ਕਿ ਹੁਣ ਨਿਯਮ ਅਸੀਂ ਬਣਾਉਣ ਜਾ ਰਹੇ ਹਾਂ ਕਿ ਕਿਵੇਂ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਨਿਯੁਕਤੀ ਹੋਣੀ ਹੈ, ਉਹਨਾਂ ਦਾ ਉਹਨਾਂ ਦੀ ਸੇਵਾ ਮੁਕਤੀ ਕਿਵੇਂ ਹੋਣੀ ਹੈ। ਤੇ ਇੱਕ ਗੱਲ ਜਿਹੜੀ ਉਹਨਾਂ ਦੀ ਗੱਲ ਚੋਂ ਮੈਨੂੰ ਸਾਹਮਣੇ ਆਈ ਕਿ ਉਹਨਾਂ ਦਾ ਕਾਰਜ ਖੇਤਰ, ਹੁਣ ਨਿਯੁਕਤੀ ਔਰ ਸੇਵਾ ਮੁਕਤੀ ਬਹੁਤ ਅਹਿਮ ਵਿਸ਼ੇ ਨੇ, ਵਿਧੀ ਵਿਧਾਨ ਬਣਨਾ ਚਾਹੀਦਾ, ਇਹ ਮੰਗ ਵੀ ਸੀ ਦੂਜੀਆਂ ਧਿਰਾਂ ਦੀ, ਪਰ ਕਾਰਜ ਖੇਤਰ ਵੀ ਹੁਣ ਜਥੇਦਾਰ ਸਾਹਿਬਾਨਾਂ ਦਾ ਕਿਤੇ ਨਾ ਕਿਤੇ ਨਿਯਮਿਤ ਕੀਤਾ ਜਾਊਗਾ। ਕਿਤੇ ਨਾ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬਾਨਾਂ ਦਾ ਕਾਰਜ ਖੇਤਰ ਤੈਅ ਕਰੇਗੀ ਵੀ ਤੁਸੀਂ ਇਸ ਤੋਂ ਬਾਹਰ ਨਹੀਂ ਜਾ ਸਕਦੇ। ਹਾਲਾਂਕਿ ਇਹ ਕੁਝ ਇਹ ਸਾਰਾ ਕੁਝ ਬਹੁਤ ਲੰਮੇ ਵਿਚਾਰ ਚਰਚਾ ਤੋਂ ਬਾਅਦ ਹੋਣਾ ਹੈ, ਪਰ ਕਿਉਂਕਿ shiromani ਕਮੇਟੀ ਦੀਆਂ ਚੋਣਾਂ ਬਹੁਤ ਛੇਤੀ ਆਉਣ ਵਾਲੀਆਂ ਨੇ, ਸੋ shiromani ਕਮੇਟੀ ਦੀਆਂ ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦਾ ਵਿਧੀ ਵਿਧਾਨ ਬਣਾ ਦੇਣਾ ਚਾਹੁੰਦੀ ਹੈ ਤਾਂ ਕਿ ਘੱਟੋ ਘੱਟ ਅਗਰ ਅਗਰ ਸੱਤਾ ਤਬਦੀਲੀ ਹੁੰਦੀ ਹੈ ਤੇ ਫੈਸਲੇ ਉਹੀ ਲਾਗੂ ਰਹਿਣ ਜਿਹੜੇ ਹੁਣ ਵਾਲੀ ਕਮੇਟੀ ਬਣਾ ਕੇ ਜਾਊਗੀ। ਚਲੋ, ਇਹ ਬਹੁਤ ਹਜੇ ਵੱਡੀ ਚਰਚਾ, ਬਹੁਤ ਵੱਡੀ ਡਿਸਕਸ਼ਨ ਇਹਨਾਂ ਪੁਆਇੰਟਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣੀ ਹੈ ਕਿ ਜਥੇਦਾਰ ਸਾਹਿਬਾਨਾਂ ਦਾ ਅਧਿਕਾਰ ਖੇਤਰ ਕਿਵੇਂ ਹੋਵੇ, ਉਹਨਾਂ ਦੀ ਨਿਯੁਕਤੀ ਦਾ ਕਾਰਜਕਾਲ ਕਿੰਨਾ ਹੋਵੇ। ਵੱਖ-ਵੱਖ ਬੁੱਧੀਜੀਵੀ ਸਿੱਖ ਵਿਦਵਾਨ ਆਪਣੀ ਰਾਏ ਰੱਖਣਗੇ, ਪਰ ਜਿਹੜਾ ਦਬਾਅ ਸੀ ਸੰਗਤਾਂ ਦਾ ਉਹ ਕਿਤੇ ਨਾ ਕਿਤੇ ਕੰਮ ਆਇਆ ਤੇ ਲੋਕਾਂ ਦਾ, ਪੰਥਕ ਹਲਕਿਆਂ ਦਾ, ਸੰਗਤ ਦਾ ਗੁੱਸਾ ਸ਼ਾਂਤ ਕਰਨ ਦੇ ਲਈ ਮੈਨੂੰ ਲੱਗਦਾ ਇਹ ਰਣਨੀਤੀ ਬਣਾ ਲਈ ਹੈ ਕਿ ਜਿਹੜਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ ਉਹਦੇ ਵਿੱਚ ਹੀ ਇਹਦੇ ਬਾਰੇ ਮਤਾ ਲਿਆ ਕੇ ਪ੍ਰਵਾਨਗੀ ਲਈ ਜਾਣੀ ਹੈ ਤੇ ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਜਾਏਗੀ। ਹੁਣ ਉਸ ਕਮੇਟੀ 'ਚ ਕੌਣ-ਕੌਣ ਹੋਏਗਾ ਇਹ ਵੀ ਬਹੁਤ ਮਹੱਤਵਪੂਰਨ ਹੈ। ਉਹ ਕਮੇਟੀ ਤੈਅ ਕਰੇਗੀ ਕਿ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਿਵੇਂ, ਉਹਨਾਂ ਦੀ ਵਿਦਾਇਗੀ ਕਿਵੇਂ। ਔਰ ਇਹਦੇ ਨਾਲ ਨਾਲ ਹੁਣ ਇਹ ਵੀ ਇੱਕ ਬਹੁਤ ਵੱਡਾ ਸਵਾਲ ਬਣ ਗਿਆ ਕਿ ਜਿਵੇਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਹਿ ਹੀ ਦਿੱਤਾ ਕਿ ਹੁਣ ਕੋਈ ਵੀ ਐਕਟਿੰਗ ਅਹੁਦਾ ਨਹੀਂ ਹੋਏਗਾ, ਇੱਕ ਅਹੁਦਾ ਔਰ ਇੱਕ ਸੰਸਥਾ, ਇੱਕੋ ਵਿਅਕਤੀ। ਸੋ ਭਾਵ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰਨਾ ਹੈ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਹੋਏਗਾ।
ਉਹ ਵਿਅਕਤੀ, ਉਹ ਵਿਅਕਤਿਤਵ ਕਾਰਜਕਾਰੀ ਨਹੀਂ ਹੋਏਗਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਕਿਸੇ ਹੋਰ ਤਖਤ ਸਾਹਿਬ ਦਾ ਜਥੇਦਾਰ ਨਹੀਂ ਹੋਏਗਾ। ਸੋ ਇੱਕ ਅਹੁਦਾ ਇੱਕ ਵਿਅਕਤੀ, ਇਸ ਤਰ੍ਹਾਂ ਦੀ ਪਰੰਪਰਾ ਲਾਗੂ ਕੀਤੀ ਜਾਣੀ ਹੈ। ਉਸ ਹਿਸਾਬ ਨਾਲ ਜਦੋਂ ਇੱਕ ਅਹੁਦਾ ਇੱਕ ਵਿਅਕਤੀ, ਇਹ ਫਾਰਮੂਲਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅਪਣਾਉਣ ਜਾ ਰਹੀ ਹੈ, ਤੇ ਇੱਕ ਗੱਲ ਜ਼ਰੂਰ ਤੈਅ ਹੈ ਕਿ giani kuldeep singh gargaj, ਜਿਹੜੇ ਕਿ ਹਾਲੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਜਥੇਦਾਰ ਨਿਯੁਕਤ ਕੀਤੇ ਗਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਔਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਉਹ ਪੱਕੇ ਤੌਰ ਤੇ ਜਥੇਦਾਰ ਨਿਯੁਕਤ ਕੀਤੇ ਗਏ ਸੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਸੋ ਇਸ ਕਰਕੇ ਹੁਣ ਆਉਂਦੇ ਦਿਨਾਂ 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਇਹ ਮੰਗ ਹੈ, ਇਹ ਮੰਗ ਲਗਾਤਾਰ ਚਲੀ ਆ ਰਹੀ ਹੈ ਪੰਥਕ ਹਲਕਿਆਂ 'ਚ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਤਾਂ giani raghubir singh ਉਹਨਾਂ ਨੂੰ ਬਹਾਲ ਕਰੋ, ਤੇ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਸਾਰੇ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰ ਕਰਕੇ ਇਸ ਫੈਸਲੇ ਤੇ ਪਹੁੰਚ ਸਕਦੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਪੱਕਾ ਜਥੇਦਾਰ ਸਾਹਿਬ ਦੇ ਦਿੰਦੇ ਹਾਂ। ਔਰ ਹੁਣ ਪੱਕੇ ਜਥੇਦਾਰ ਦੀ ਨਿਯੁਕਤੀ ਦੀ ਪ੍ਰਕਿਰਿਆ ਮੈਨੂੰ ਲੱਗਦਾ ਅਗਲੇ ਕੁਝ ਦਿਨਾਂ 'ਚ ਸ਼ੁਰੂ ਹੋ ਜਾਣੀ ਹੈ, ਕਿਉਂਕਿ ਉਹ ਅੰਤਰਿਮ ਕਮੇਟੀ ਦਾ ਅਧਿਕਾਰ ਖੇਤਰ ਹੈ। ਪਰ ਇਸ ਵਾਰ ਐਸਜੀਪੀਸੀ ਕੀ ਕਰੇਗੀ? ਕਿਉਂਕਿ ਇਸ ਵਾਰ ਐਸਜੀਪੀਸੀ ਸਿੱਖ ਸੰਪਰਦਾਵਾਂ ਨਾਲ ਵੀ ਗੱਲ ਕਰੇਗੀ, ਜਿਹੜੇ ਬੜੇ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਗੱਲ ਕਰੇਗੀ, ਜਿਹੜੇ ਵੱਖ-ਵੱਖ ਸਿੱਖ ਸੰਗਠਨ ਨੇ ਉਹਨਾਂ ਨਾਲ ਵੀ ਗੱਲ ਕਰੇਗੀ, ਔਰ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਹੈ ਉਹਨਾਂ ਨਾਲ ਵੀ ਗੱਲ ਕਰੇਗੀ। ਇੱਕ ਤਰੀਕੇ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੰਤਰਿਮ ਕਮੇਟੀ ਨੇ ਫੈਸਲੇ ਕੀਤੇ, ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਤਿੰਨਾਂ ਨੂੰ ਹਟਾਇਆ ਗਿਆ, ਜਿਹੜਾ ਵਿਰੋਧ ਉਹਦੇ ਤੋਂ ਉਪਜਿਆ, ਹੁਣ ਇਹ ਫਾਰਮੂਲਾ ਲੈ ਕੇ ਆਏ ਨੇ ਹਰਜਿੰਦਰ ਸਿੰਘ ਧਾਮੀ ਹੋਰੀ, ਔਰ ਇਸ ਫਾਰਮੂਲੇ ਦੇ ਜ਼ਰੀਏ ਉਸ ਵਿਰੋਧ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਔਰ ਉਹਨਾਂ ਨਾਲ ਗੱਲਬਾਤ ਕਰਕੇ ਸਾਰਿਆਂ ਦੀ ਸਹਿਮਤੀ ਵਾਲੇ ਨਾਮ ਨੂੰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਜਥੇਦਾਰ ਦੇ ਤੌਰ ਤੇ ਨਿਯੁਕਤ ਕੀਤਾ ਜਾਏਗਾ। ਮੈਨੂੰ ਇਹ ਲੱਗਦਾ, ਕਿਉਂਕਿ ਮੰਗ ਇਹ ਹੈ, ਜਿਵੇਂ ਦਮਦਮੀ ਟਕਸਾਲ ਦੀ ਵੀ ਮੰਗ ਹੈ, ਬਾਬਾ ਹਰਨਾਮ ਸਿੰਘ ਖਾਲਸਾ ਉਹਨਾਂ ਨੇ ਤਾਂ ਕਹਿ ਦਿੱਤਾ ਕਿ ਅਗਰ ਅਠਾਈ ਤਰੀਕ ਤੱਕ ਸਾਡੇ ਚੌਦਾਂ ਮਾਰਚ ਵਾਲੇ ਹੋਲਾ ਮਹੱਲਾ ਵਾਲੇ ਪੰਥਕ ਇਕੱਠ ਦੇ ਫੈਸਲਿਆਂ ਨੂੰ ਪ੍ਰਵਾਨ ਨਾ ਕੀਤਾ ਗਿਆ ਤੇ ਅਸੀਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਧਰਨੇ ਤੇ ਬਹਿ ਜਾਂਗੇ। ਹੁਣ ਕੀ ਹਰਜਿੰਦਰ ਸਿੰਘ ਧਾਮੀ, ਬਾਬਾ ਹਰਨਾਮ ਸਿੰਘ ਖਾਲਸਾ ਜਾਂ ਬਾਕੀ ਸਿੱਖ ਸੰਪਰਦਾਵਾਂ ਨੂੰ ਅਠਾਈ ਮਾਰਚ ਤੋਂ ਪਹਿਲਾਂ ਪਹਿਲਾਂ ਗੱਲਬਾਤ ਦੇ ਜ਼ਰੀਏ ਮਨਾ ਲੈਣਗੇ ਕਿ ਅਸੀਂ ਹੁਣ ਤੁਹਾਡੀ ਪਸੰਦ ਦਾ, ਤੁਹਾਡੀ ਸਹਿਮਤੀ ਤੋਂ ਬਾਅਦ ਅੰਤਰਿਮ ਕਮੇਟੀ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਪੱਕਾ ਜਥੇਦਾਰ ਸਾਹਿਬ ਨਿਯੁਕਤ ਕਰੇਗੀ ਸ਼੍ਰੀ ਅਕਾਲ ਤਖਤ ਸਾਹਿਬ ਦਾ? ਇਹ ਆਉਣ ਵਾਲੇ ਜਿਹੜੇ ਦਿਨ ਨੇ, ਇਹ ਬੜੇ ਮਹੱਤਵਪੂਰਨ ਨੇ, ਕਿਉਂਕਿ ਚਰਚਾਵਾਂ ਪਹਿਲਾਂ ਲਗਾਤਾਰ ਚੱਲ ਰਹੀਆਂ ਨੇ ਕਿ akali dal ਵੱਲੋਂ ਗੁਪਚੁੱਪ ਤਰੀਕੇ ਨਾਲ ਉਹਨਾਂ ਸਾਰਿਆਂ ਨਾਲ ਮੀਟਿੰਗਾਂ ਜਾਂ ਸੁਨੇਹੇ ਭੇਜੇ ਜਾ ਰਹੇ ਨੇ ਜਿਹੜੇ ਲਗਾਤਾਰ ਅਠਾਈ ਤਰੀਕ ਨੂੰ ਪੰਥਕ ਇਕੱਠ ਦੀ ਗੱਲ ਕਰ ਰਹੇ ਨੇ ਔਰ ਜਿਹੜੇ ਇਸ ਗੱਲ ਤੇ ਬਾਜ਼ਿੱਦ ਨੇ ਕਿ ਅੰਤਰਿਮ ਕਮੇਟੀ ਦੇ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਵਾਲੇ ਫੈਸਲੇ ਰੱਦ ਕਰਕੇ ਉਹਨਾਂ ਦੀਆਂ ਨਿਯੁਕਤੀਆਂ ਬਹਾਲ ਕੀਤੀਆਂ ਜਾਣ ਤੇ ਨਵੀਆਂ ਨਿਯੁਕਤੀਆਂ ਰੱਦ ਕੀਤੀਆਂ ਜਾਣ। ਹੁਣ ਕੀ ਹਰਜਿੰਦਰ ਸਿੰਘ ਧਾਮੀ ਹਰਨਾਮ ਸਿੰਘ ਖਾਲਸਾ ਹੋਣਾਂ ਨਾਲ ਜਾਂ ਕਾਰ ਸੇਵਾ ਵੇਲੇ ਵਾਲੇ ਮਹਾਪੁਰਸ਼ ਜਾਂ ਦਮਦਮੀ ਟਕਸਾਲ ਦੇ ਜਿਹੜੇ ਹੋਰ ਆਗੂ ਸਾਹਿਬਾਨ ਨੇ ਜਾਂ ਵੱਖ-ਵੱਖ ਸਿੱਖ ਸੰਪਰਦਾਵਾਂ ਤੇ ਬੁੱਧੀਜੀਵੀ ਨੇ, ਕੀ ਉਹਨਾਂ ਨਾਲ ਰਾਬਤਾ ਬਣਾ ਕੇ ਅਠਾਈ ਤਰੀਕ ਤੋਂ ਪਹਿਲਾਂ ਇਹ ਸਹਿਮਤੀ ਬਣਾ ਲੈਣਗੇ? ਇਹਦੀ ਗੁੰਜਾਇਸ਼ ਘੱਟ ਲੱਗਦੀ ਹੈ, ਕਿਉਂਕਿ ਅੱਜ ਅਸੀਂ ਛੱਬੀ ਮਾਰਚ ਆ ਗਏ ਹਾਂ। ਹੁਣ ਕੀ ਇਹ ਸਮਾਂ ਲੈ ਲੈਣਗੇ ਹਰਜਿੰਦਰ ਸਿੰਘ ਧਾਮੀ ਕਿ ਦੇਖੋ, ਅਸੀਂ ਅੰਤਰਿਮ ਕਮੇਟੀ ਨੇ ਅਠਾਈ ਤਰੀਕ ਦੇ ਬਜਟ ਇਜਲਾਸ ਦੇ ਵਿੱਚ ਅਸੀਂ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਇਸ ਵਿਧੀ ਵਿਧਾਨ ਦੇ ਨਾਲ ਨਿਯੁਕਤੀ ਕਰਾਂਗੇ? ਕੀ ਨਵਾਂ ਵਿਧੀ ਵਿਧਾਨ ਜਾਂ ਨਵੇਂ ਮਤੇ ਦੇ ਹਵਾਲੇ ਨਾਲ ਨਵੀਂ ਕਮੇਟੀ ਬਣਾ ਕੇ ਉਸ ਕਮੇਟੀ ਦੇ ਨਾਲ ਰਾਬਤੇ ਦੀ ਗੱਲ ਕਰਨਗੇ? ਜਾਂ ਇਹ ਵੀ ਹੋ ਸਕਦਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਾਰ ਜਿਹੜੀ ਕਮੇਟੀ ਬਣਾਵੇ ਜਥੇਦਾਰ ਸਾਹਿਬਾਨਾਂ ਦੇ ਕਾਰਜਕਾਲ ਲਈ, ਉਹਨਾਂ ਦੀ ਨਿਯੁਕਤੀ ਲਈ, ਸੇਵਾ ਮੁਕਤੀ ਲਈ, ਕੀ ਉਹਨਾਂ ਦੇ ਵਿੱਚ ਐਸਜੀਪੀਸੀ ਉਹ ਮੈਂਬਰ ਵੀ ਪਾ ਸਕਦੀ ਹੈ ਜਿਹੜੇ ਹੁਣ ਲਗਾਤਾਰ ਫੈਸਲਿਆਂ ਦਾ ਵਿਰੋਧ ਕਰ ਰਹੇ ਨੇ? ਸੋ ਇਹ ਬੜੇ ਬੜੇ ਧਿਆਨ ਨਾਲ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੁਰਾਣੇ ਕੀਤੇ ਫੈਸਲੇ, ਜਿਨ੍ਹਾਂ ਤੇ ਬਹੁਤ ਰੌਲਾ ਹੈ, ਉਹਨਾਂ 'ਚੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕਿਵੇਂ ਕਰਦੀ ਹੈ ਤੇ ਦੂਸਰੇ ਕਿਸ ਪੱਧਰ ਤੱਕ ਉਹਨੂੰ ਮਨਜ਼ੂਰ ਕਰਦੇ ਨੇ, ਇਹ ਵੀ ਦੇਖਣਾ ਪਊਗਾ ਨਾ, ਵਿਰੋਧੀ ਕੀ ਮਨਜ਼ੂਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਇਹ ਮੁੱਦਾ ਨਿਸ਼ਚਿਤ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਅਗਲੀਆਂ ਚੋਣਾਂ ਦੇ ਵਿੱਚ ਬਣਨਾ ਸੀ, ਭਾਵੇਂ giani harpreet singh ਨੇ ਜਾਂ ਬਾਬਾ ਹਰਨਾਮ ਸਿੰਘ ਧੂਮਾ ਨੇ ਜਾਂ ਹੋਰ ਸਿੱਖ ਸੰਗਠਨ ਨੇ, ਹੋਰ akali dal ਨੇ, ਜਿਨ੍ਹਾਂ ਨੇ ਐਸਜੀਪੀਸੀ ਦੀਆਂ ਚੋਣਾਂ ਲੜਨੀਆਂ, ਸਾਰਿਆਂ ਨੇ ਇਸ ਮੁੱਦੇ ਨੂੰ ਵੱਡਾ ਕਰਕੇ ਚੋਣ ਲੜਨੀ ਸੀ ਕਿ ਅਗਰ ਅਸੀਂ ਐਸਜੀਪੀਸੀ ਦਾ ਪ੍ਰਬੰਧ ਸਾਨੂੰ ਦਿੰਦੀ ਹੈ ਸੰਗਤ, ਤੇ ਅਸੀਂ ਜਥੇਦਾਰ ਸਾਹਿਬਾਨਾਂ ਦੇ ਮਾਨ ਸਤਿਕਾਰ ਲਈ ਸਭ ਕੁਝ ਕਰਾਂਗੇ, ਉਹਨਾਂ ਦੇ ਅਹੁਦੇ, ਉਹਨਾਂ ਦੀਆਂ ਨਿਯੁਕਤੀਆਂ ਦੇ ਕਾਰਜਕਾਲ ਤੈਅ ਕਰਾਂਗੇ। ਹੁਣ ਇੱਕ ਗੱਲ ਹੋਰ ਸਮਝ ਆ ਰਹੀ ਹੈ, ਇਹ ਵੀ ਪਤਾ ਲੱਗਿਆ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਣੀਂ ਇਸ ਫਾਰਮੂਲੇ ਤੇ ਵੀ ਕੰਮ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਜਥੇਦਾਰ ਸਾਹਿਬਾਨ ਹੋਣਗੇ, ਉਹਨਾਂ ਨੂੰ ਪੂਰੀ ਇੱਜ਼ਤ ਨਾਲ, ਪ੍ਰੋਟੋਕੋਲ ਦੇ ਨਾਲ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਇਆ ਕਰੇਗਾ। ਔਰ ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਪਿੱਛੇ ਜੇ ਹਟਾਇਆ ਗਿਆ, ਐਸਜੀਪੀਸੀ ਭੁੱਲ ਸੁਧਾਰਦੀ ਹੋਈ ਉਹਨਾਂ ਨੂੰ ਵੀ ਸਨਮਾਨਿਤ ਕਰ ਸਕਦੀ ਹੈ ਉਹਨਾਂ ਦੀਆਂ ਸੇਵਾਵਾਂ ਲਈ। ਪਰ ਕੀ giani harpreet singh ਨੂੰ ਬੁਲਾਇਆ ਜਾਏਗਾ? ਕੋਈ ਯੋਜਨਾ ਬਣਾਈ ਜਾਏਗੀ ਕਿ giani harpreet singh ਉਹਨਾਂ ਨੂੰ ਕਿਵੇਂ ਅਸੀਂ ਸਨਮਾਨ ਦਈਏ ਕਿ ਉਹਨਾਂ ਨੂੰ ਇੰਜ ਨਾ ਲੱਗੇ ਕਿ ਜਿਹੜੇ ਉਹ ਹਟਾਏ ਗਏ ਸੀ ਉਹ ਠੀਕ ਨਹੀਂ ਸੀ, ਤੇ ਅਸੀਂ ਸਨਮਾਨ ਵੀ ਦਈਏ। ਇਸੇ ਤਰ੍ਹਾਂ giani raghubir singh, ਜਦੋਂ giani raghubir singh ਉਹਨਾਂ ਨੂੰ ਬਦਲਿਆ ਗਿਆ ਤੇ ਉਦੋਂ ਅਚਾਨਕ ਉਹਨਾਂ ਨੂੰ ਬਦਲ ਦਿੱਤਾ ਗਿਆ ਔਰ ਕਿਸੇ ਤਰ੍ਹਾਂ ਦੀ ਉਹਨਾਂ ਦੀ ਸੇਵਾ ਮੁਕਤੀ ਮੌਕੇ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਦੀਆਂ ਸੇਵਾਵਾਂ ਲਈ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਪਰ ਕੀ ਹੁਣ ਇਹ ਪ੍ਰੋਗਰਾਮ ਉਲੀਕਿਆ ਜਾ ਸਕਦਾ? ਇਹ ਆਪਣੇ ਆਪ 'ਚ ਬਹੁਤ ਮਹੱਤਵਪੂਰਨ ਵਿਚਾਰ ਹੈ ਜਿਹੜਾ ਉੱਭਰਿਆ ਹੈ। ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਜ਼ੁਬਾਨ ਤੋਂ ਵੀ ਇਹ ਗੱਲ ਉੱਭਰੀ ਹੈ ਕਿ ਕਿਤੇ ਨਾ ਕਿਤੇ ਪੁਰਾਣੇ ਜਥੇਦਾਰ ਸਾਹਿਬਾਨਾਂ ਨੂੰ ਵੀ ਸਨਮਾਨ ਬਾਰੇ ਅਸੀਂ ਸੋਚ ਰਹੇ ਹਾਂ। ਸੋ ਆਉਂਦੇ ਦਿਨਾਂ 'ਚ ਜਿਹੜੀ ਸਿੱਖ ਰਾਜਨੀਤੀ ਹੈ, ਪੰਥਕ ਰਾਜਨੀਤੀ ਹੈ, ਉਹ ਅਠਾਈ ਮਾਰਚ ਤੋਂ ਬਾਅਦ ਤੈਅ ਹੋਣੀ ਹੈ। ਅਠਾਈ ਮਾਰਚ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਸ ਤਰ੍ਹਾਂ ਨਾਲ ਬਿਆਨ ਦਿੱਤਾ ਹੈ ਔਰ ਏਜੰਡਾ ਪੇਸ਼ ਕਰ ਦਿੱਤਾ ਕਿ ਅਸੀਂ ਅਠਾਈ ਦੇ ਬਜਟ ਇਜਲਾਸ 'ਚ ਹੀ ਮਤਾ ਲਿਆਵਾਂਗੇ, ਕੀ ਬਾਕੀ ਧਿਰਾਂ ਸਹਿਮਤ ਹੁੰਦੀਆਂ ਨੇ? ਐਸਜੀਪੀਸੀ ਅਗਰ ਕੋਈ ਕਮੇਟੀ ਬਣਾ ਦਿੰਦੀ ਹੈ ਕਿ ਬਾਕੀ ਧਿਰਾਂ ਉਹਨੂੰ ਮਾਨਤਾ ਦੇਣਗੀਆਂ, ਜਾਂ ਇਹ ਸਾਰੀ ਗੱਲ ਜਦੋਂ ਮੁੜ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣ ਕੇ ਆਉਣੀ ਹੈ ਉਦੋਂ ਤੈਅ ਹੋਏਗੀ? ਸੋ ਇਹ ਦੇਖਣਾ ਵੀ ਬੜਾ ਦਿਲਚਸਪ ਰਹੇਗਾ।
ਡੱਲਾ ਜੀ, ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿਰੋਧੀ ਧਿਰਾਂ ਜਿਹੜੀਆਂ ਖੂਬ ਹਮਲਾਵਰ ਹੋ ਰਹੀਆਂ ਨੇ bhagwant mann ਸਰਕਾਰ ਦੇ ਉੱਪਰ। ਇੱਕ ਪਾਸੇ ਅਸੀਂ ਗੱਲ ਕਰੀਏ ਤਾਂ ਕਿਸਾਨੀ ਦੇ ਉੱਪਰ ਜਿਹੜਾ ਐਕਸ਼ਨ ਹੈ ਉਹ ਇੱਕ ਵੱਡਾ ਮੁੱਦਾ ਬਣਿਆ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ। ਦੂਜੇ ਪਾਸੇ ਵਿਧਾਨ ਸਭਾ ਦੇ ਵਿੱਚ ਜੋ ਵਿਰੋਧੀ ਧਿਰਾਂ ਸਰਕਾਰ ਤੇ ਹਮਲਾਵਰ ਨੇ, ਇਹ ਦੋਵੇਂ ਸਥਿਤੀਆਂ ਜਿਹੜੀਆਂ ਹੁਣ ਬਣੀਆਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਬਿਆਨ ਕਰਨਾ। ਇਹ ਹੁਣ ਕੀ ਸੰਭਾਵਨਾਵਾਂ ਅੱਗੋਂ ਦੀਆਂ ਦਿਖਾ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਨਾ।
ਦੇਖੋ, ਇਸ ਵਾਰ ਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਕਿਤੇ ਨਾ ਕਿਤੇ ਸਰਕਾਰ ਉਸ ਤਰ੍ਹਾਂ ਨਾਲ ਹਾਵੀ ਹੋਈ ਨਹੀਂ ਦਿਖ ਰਹੀ punjab ਸਰਕਾਰ, ਜਿਵੇਂ ਪਿਛਲੇ ਵਿਧਾਨ ਸਭਾ ਦੇ ਸੈਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਾਵੀ ਹੋਈ ਨਜ਼ਰ ਆਉਂਦੀ ਸੀ। ਕਿਤੇ ਨਾ ਕਿਤੇ ਦਿੱਲੀ ਦੀ ਲੀਡਰਸ਼ਿਪ, ਕਿਉਂਕਿ ਹੁਣ punjab 'ਚ ਲਗਭਗ ਸਰਗਰਮ ਹੈ, ਦਿੱਲੀ ਨੇ ਨਵੇਂ ਪ੍ਰਭਾਰੀ ਵੀ ਲਾਏ ਨੇ, ਦਿੱਲੀ ਦਾ ਦਖਲ punjab ਦੀ ਸਰਕਾਰ 'ਚ, ਪਾਰਟੀ ਦਾ ਦਖਲ ਪਹਿਲਾਂ ਨਾਲੋਂ ਵੀ ਵਧਿਆ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਸੀ ਤੇ ਦਿੱਲੀ ਦੀ ਲੀਡਰਸ਼ਿਪ ਦਿੱਲੀ ਵੱਲ ਜ਼ਿਆਦਾ ਕੇਂਦਰਿਤ ਸੀ। ਪਰ ਦਿੱਲੀ 'ਚ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਹੈ ਕਿ ਦਿੱਲੀ 'ਚ ਅਸੀਂ ਥੋੜ੍ਹੇ ਜਿਹੇ ਫਾਸਲੇ ਕਰਕੇ ਹਾਰ ਗਏ, ਥੋੜ੍ਹੀ ਜਿਹੀ ਵੋਟ ਪਰਸੈਂਟੇਜ ਕਰਕੇ, ਦੋ ਤਿੰਨ ਪਰਸੈਂਟ ਦੀ ਵੋਟ ਦੇ ਫਰਕ ਨਾਲ ਦਿੱਲੀ ਆਮ ਆਦਮੀ ਪਾਰਟੀ ਹਾਰੀ ਤੇ ਉਹ punjab 'ਚ ਉਸ ਗੁੰਜਾਇਸ਼ ਨੂੰ ਛੱਡਣਾ ਨਹੀਂ ਚਾਹੁੰਦੇ। ਉਹ ਨਹੀਂ ਚਾਹੁੰਦੇ ਕਿ punjab 'ਚ ਅਸੀਂ ਕਿਸੇ ਤਰ੍ਹਾਂ ਨਾਲ ਦੋ ਤਿੰਨ ਪਰਸੈਂਟ ਦੇ ਮਾਰਜਨ ਜਾਂ ਘੱਟ ਵੱਧ ਦੇ ਮਾਰਜਨ ਤੇ ਅਸੀਂ ਪਿੱਛੇ ਰਹੀਏ। ਸੋ ਉਹਨਾਂ ਨੇ ਪੂਰਾ ਜ਼ੋਰ ਲੀਡਰਸ਼ਿਪ ਨੇ punjab 'ਚ ਲਾਤਾ, ਪਰ ਜਿਹੜਾ ਉਹਨਾਂ ਦਾ ਸਰਕਾਰ ਪਾਰਟੀ ਦਾ ਸਰਕਾਰ ਦੇ ਕੰਮਕਾਜ 'ਚ ਦਖਲ ਹੈ, ਉਹ ਇੱਕ ਵੱਖਰਾ ਮੁੱਦਾ ਹੈ ਕਿ ਉਹ ਪੰਜਾਬੀ ਪਸੰਦ ਕਰਦੇ ਨੇ ਜਾਂ ਨਹੀਂ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਪਿਛਲੇ ਕੁਝ ਸਮਿਆਂ 'ਚ ਫੈਸਲੇ ਹੋਏ ਨੇ ਕਿਸਾਨੀ ਨਾਲ, ਤਾਂ ਸਿੱਧਮ ਸਿੱਧਾ ਆਮ ਆਦਮੀ ਪਾਰਟੀ ਨੇ ਰਾਜਨੀਤਿਕ ਤੌਰ ਤੇ ਝਗੜਾ ਮੁੱਲ ਲੈ ਲਿਆ, ਜੋ ਲੱਗਦਾ ਹੈ ਆਮ ਆਦਮੀ ਪਾਰਟੀ ਨੇ, ਕਿਉਂਕਿ ਕਿਸਾਨ ਭਾਵੇਂ ਦੋ ਸੰਗਠਨ ਹੋਣ, ਭਾਵੇਂ ਦਸ ਸੰਗਠਨ ਹੋਣ, ਕਿਸਾਨੀ ਕਿਸਾਨੀ ਹੈ ਔਰ ਕਿਸੇ ਵੇਲੇ ਵੀ ਕਿਸਾਨਾਂ ਦੇ ਵਿੱਚ ਏਕਤਾ ਹੋ ਸਕਦੀ ਹੈ। ਸੋ ਜਿਹੜਾ ਕਿਸਾਨੀ ਤੇ ਜਿਸ ਤਰ੍ਹਾਂ ਨਾਲ ਐਕਸ਼ਨ ਲਿਆ ਗਿਆ, ਕਿਸਾਨ ਆਗੂ ਵੀ ਉਹਦਾ ਵਿਰੋਧ ਕਰ ਰਹੇ ਨੇ। ਅਗਰ ਅਲਟੀਮੇਟਮ ਦੇ ਕੇ ਜਾਂ ਕਿਸਾਨਾਂ ਨੂੰ ਪਹਿਲਾਂ ਦੱਸ ਕੇ, ਹੱਥ ਜੋੜ ਕੇ ਸਰਕਾਰ ਉਹਨਾਂ ਨੂੰ ਮੰਤਰੀ ਇੱਕ ਕਮੇਟੀ ਦੇ ਰੂਪ 'ਚ ਮਿਲ ਕੇ ਅਗਰ ਇਸ ਐਕਸ਼ਨ ਲਈ ਮਨਾਉਂਦੇ ਜਾਂ ਫੇਰ ਹੀ ਐਕਸ਼ਨ ਸਰਕਾਰ ਕਰਦੀ, ਤਾਂ ਸ਼ਾਇਦ ਇਹ ਗੱਲ ਨਹੀਂ ਸੀ ਜਾਣੀ ਕਿ ਕਿਸਾਨ ਦਿੱਲੀ ਨਾਲ ਮੀਟਿੰਗ ਕਰਨ ਗਏ ਹੋਏ ਸੀ ਤੇ ਵਾਪਸ ਆਉਂਦੇ ਹੀ ਚੱਕ ਲਏ। ਇਹ ਜਿਹੜਾ ਸੁਨੇਹਾ ਚਲਿਆ ਗਿਆ, ਕਿਤੇ ਨਾ ਕਿਤੇ ਜਿਹੜੇ ਸਰਕਾਰ ਦੇ ਸਲਾਹਕਾਰ ਨੇ ਉਹ ਵੀ ਜ਼ਰੂਰ ਸੋਚਦੇ ਹੋਣਗੇ ਕਿ ਇਹਦੇ ਲੌਂਗ ਟਰਮ ਇੰਪੈਕਟ ਕੀ ਹੈ, ਇਹਦੇ ਦੂਰ ਆਗਾਮੀ ਅਸਰ ਕੀ ਹੈ। ਹੁਣ ਕਿਸਾਨੀ ਇੱਕ ਪਾਸੇ ਹੈ ਤੇ ਟਰਾਲੀ ਟਰਾਲੀ ਕਾਂਡ ਪੈਦਾ ਹੋ ਗਈ। ਸੋ ਗੱਲਾਂ ਇਹ ਆ ਗਈਆਂ ਵੀ ਟਰਾਲੀਆਂ ਕਿਸਾਨਾਂ ਦੀਆਂ ਲੱਭ ਨਹੀਂ ਰਹੀਆਂ, ਇਲਜ਼ਾਮ ਟਰਾਲੀ ਚੋਰੀ ਕਰਨ ਦੇ ਲੱਗ ਰਹੇ ਨੇ, ਸਰਕਾਰ ਨਾਲ ਸੰਬੰਧਿਤ ਬੰਦਿਆਂ ਤੇ ਇਲਜ਼ਾਮ ਲੱਗ ਰਹੇ ਨੇ ਵੀ ਟਰਾਲੀਆਂ ਕੌਣ ਲੈ ਗਿਆ ਭਾਈ। ਪਟਿਆਲਾ ਪੁਲਿਸ ਨੇ ਕੇਸ ਜ਼ਰੂਰ ਦੋ ਤਿੰਨ ਦਰਜ ਕੀਤੇ ਨੇ, ਪਰ ਕਿਸਾਨ ਉਹਦੇ ਤੋਂ ਵੀ ਸੰਤੁਸ਼ਟ ਨਹੀਂ ਕਿ ਟਰਾਲੀਆਂ ਗਾਇਬ ਕਿੱਦਾਂ ਹੋ ਜਾਣ। ਮੈਨੂੰ ਯਾਦ ਹੈ ਉਸ ਦਿਨ ਮਨਦੀਪ ਸਿੰਘ ਸਿੱਧੂ ਜਿਹੜੇ ਪਟਿਆਲਾ ਰੇਂਜ ਦੇ ਡੀਆਈਜੀ ਨੇ, ਉਹਨਾਂ ਨੇ ਬੜੀ ਸ਼ਾਲੀਨਤਾ ਦੇ ਨਾਲ, ਬਹੁਤ ਮੁਹੱਬਤ ਦੇ ਨਾਲ ਉਹਨਾਂ ਨੇ ਕਿਸਾਨਾਂ ਦੇ ਨਾਲ ਉੱਥੇ ਉਹ ਪੇਸ਼ ਆਏ ਔਰ ਜਿਸ ਤਰ੍ਹਾਂ ਦਾ ਟਕਰਾਅ ਦਾ ਖਦਸ਼ਾ ਸੀ ਜਾਂ ਸੰਭਾਵਨਾ ਸੀ, ਉਹ ਉਹਨਾਂ ਨੇ ਬਿਲਕੁਲ ਨਹੀਂ ਆਉਣ ਦਿੱਤੀ। ਔਰ ਉਸ ਵੇਲੇ ਯਤਨ ਵੀ ਉਹਨਾਂ ਨੇ ਕਿਹਾ ਅਸੀਂ ਕੀਤੇ ਆ, ਅਸੀਂ ਸਮਾਨ ਸਾਰਿਆਂ ਦਾ ਸੰਭਾਲ ਕੇ ਰੱਖ ਰਹੇ ਹਾਂ, ਪਰ ਫੇਰ ਚੋਰੀ ਦੀਆਂ ਗੱਲਾਂ, ਟਰਾਲੀਆਂ ਦਾ ਇੱਧਰ ਉੱਧਰ ਕਿਸੇ ਦੇ ਘਰਾਂ 'ਚ ਦੇਖਿਆ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਦਾ ਸਵਾਲ ਹੈ। ਕੀ ਗੱਲ punjab police ਦੇ ਵੱਸੋਂ ਬਾਹਰ ਹੋ ਗਈ ਸੀ? ਕੀ ਸਰਕਾਰ ਨਾਲ ਜੁੜੇ ਕੁਝ ਅਨਸਰ, ਮੈਂ ਅਨਸਰ ਸ਼ਬਦ ਵਰਤ ਦਿੰਦਾ, ਉਹ ਲੀਡਰ ਵੀ ਹੋ ਸਕਦੇ, ਲੀਡਰ ਕਹਿਣਾ ਚੰਗੀ ਗੱਲ ਨਹੀਂ, ਕਿਉਂਕਿ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਵੀ ਟਰਾਲੀਆਂ ਲੈ ਗਏ ਤੇ ਐਫ ਆਈ ਆਰਾਂ ਦਰਜ ਹੋ ਰਹੀਆਂ ਨੇ, ਇਹਦਾ ਮਤਲਬ ਹੈ ਚਿੰਤਾ ਦਾ ਵਿਸ਼ਾ ਤਾਂ ਹੈ। ਔਰ ਵਿਧਾਨ ਸਭਾ ਦੇ ਵਿੱਚ ਵੀ ਇਹ ਰੌਲਾ ਪੈ ਰਿਹਾ, ਵਿਰੋਧੀ ਧਿਰਾਂ ਸਰਕਾਰ ਤੇ ਹਮਲਾਵਰ ਨੇ। ਇੱਕ ਤਾਂ ਉਹ ਇਸ ਕਰਕੇ ਨਾਰਾਜ਼ ਨੇ ਕਿ ਜਿਹੜੇ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ, ਕਹਿੰਦੇ ਕੁਲਤਾਰ ਸਿੰਘ ਸੰਧਵਾਂ ਸਾਨੂੰ ਵਿਰੋਧੀ ਧਿਰਾਂ ਨੂੰ ਸਮਾਂ ਨਹੀਂ ਦੇ ਰਹੇ, ਜਿੰਨਾ ਸਮਾਂ ਅਸੀਂ ਦਿੰਦੇ ਰਹੇ ਹਾਂ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਸੀ ਤੇ ਕਾਂਗਰਸ ਦੀਆਂ ਅਠੱਤਰ ਸੀਟਾਂ ਸੀ। ਕਹਿੰਦੇ ਅਸੀਂ ਸਮਾਂ ਦਿੰਦੇ ਸੀ ਪਰ ਸਾਨੂੰ ਸਮਾਂ ਨਹੀਂ ਮਿਲ ਰਿਹਾ। ਪ੍ਰਗਟ ਸਿੰਘ ਨਾਰਾਜ਼ ਨੇ। ਪ੍ਰਤਾਪ ਬਾਜਵਾ ਕੱਲ੍ਹ ਦੱਸ ਰਹੇ ਸੀ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਕਿ ਪ੍ਰਗਟ ਸਿੰਘ ਦੇ ਮਾਮਲੇ 'ਚ ਕੁਲਤਾਰ ਸਿੰਘ ਸੰਧਵਾਂ ਦਾ ਰਵੱਈਆ ਚੰਗਾ ਨਹੀਂ ਸੀ। ਸੁਖਪਾਲ ਸਿੰਘ ਖਹਿਰਾ ਦੇ ਮਾਮਲੇ 'ਚ ਸੁਖਪਾਲ ਸਿੰਘ ਖਹਿਰਾ ਕਹਿੰਦੇ ਮੈਂ ਤਾਂ ਇੱਕ ਸਾਲ ਤੋਂ ਹੱਥ ਖੜ੍ਹੇ ਕਰ ਰਿਹਾ ਕਿ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਸਮਾਂ ਦਿੱਤਾ ਜਾਵੇ, ਤੇ ਸੁਖਪਾਲ ਖਹਿਰਾ ਕਹਿੰਦੇ ਮੈਂ ਦਸ ਵਾਰੀ ਹੱਥ ਖੜ੍ਹਾ ਕੀਤਾ ਤੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਮੈਨੂੰ ਸਮਾਂ ਨਹੀਂ ਦਿੱਤਾ। ਸੋ ਵਿਰੋਧੀ ਧਿਰਾਂ ਕਾਫੀ ਜ਼ਿਆਦਾ ਹਮਲਾਵਰ ਵੀ ਨੇ, ਨਾਰਾਜ਼ ਵੀ ਨੇ। ਔਰ ਸਰਕਾਰ ਵਾਲੇ ਪਾਸਿਓਂ ਸਪੀਕਰ ਕੁਲਤਾਰ ਸਿੰਘ ਸੰਧਵਾਂ, ਵਿਰੋਧੀ ਧਿਰ ਵਾਲੇ ਕਹਿੰਦੇ ਨੇ ਕਿ ਕੁਲਤਾਰ ਸਿੰਘ ਸੰਧਵਾਂ ਦੇ ਜਿਹੜੇ ਸਪੀਕਰ ਸਾਹਿਬ ਨੇ ਉਹਨਾਂ ਦੇ ਤੇਵਰ ਜ਼ਿਆਦਾ ਤਿੱਖੇ ਨੇ ਤੇ ਪੱਖਪਾਤੀ ਨੇ। ਹੁਣ ਉਹ ਸਪੀਕਰ ਦੀ ਚੇਅਰ ਤੇ ਬੈਠੇ ਨੇ, ਇੱਕ ਕਨਸਟੀਟਿਊਸ਼ਨਲ ਪੋਸਟ ਹੈ। ਹੁਣ ਵਿਰੋਧੀ ਧਿਰ ਦੇ ਲੀਡਰ ਦੇ ਇਸ ਇਲਜ਼ਾਮ ਤੇ ਜੱਜ ਕੁਲਤਾਰ ਸਿੰਘ ਸੰਧਵਾਂ ਹੀ ਨੇ, ਹੋਰ ਕੋਈ ਇਹਦੇ ਤੇ ਫੈਸਲਾ ਨਹੀਂ ਕਰ ਸਕਦਾ। ਇਸ ਕਰਕੇ ਇਸ ਸੱਤਾ ਔਰ ਵਿਰੋਧੀ ਧਿਰ ਦੀ ਜਿਹੜੀ ਸਿਆਸੀ ਲੜਾਈ ਹੈ ਉਹਦੇ ਵਿੱਚ ਇਲਜ਼ਾਮ ਬਹੁਤ ਜ਼ਿਆਦਾ ਗੰਭੀਰ ਬਣਦੇ ਜਾ ਰਹੇ ਨੇ। ਹੁਣ ਕੱਲ੍ਹ ਵੀ ਕਾਂਗਰਸ ਦੇ ਜਿਹੜੇ ਐਮ ਐਲ ਏ ਸੀ ਉਹ ਬਾਈਕਾਟ ਕਰਕੇ ਆ ਗਏ ਔਰ ਲਗਾਤਾਰ ਵੱਖ-ਵੱਖ ਮੁੱਦਿਆਂ ਤੇ, ਕਿਸਾਨੀ ਅੰਦੋਲਨ ਤੇ ਵੀ ਉਹ ਕਹਿੰਦੇ ਅਸੀਂ ਵਿਰੋਧ ਕਰਦੇ ਹਾਂ, ਸਰਕਾਰ ਨੇ ਜਿਹੜਾ ਕਿਸਾਨੀ ਤੇ ਐਕਸ਼ਨ ਕੀਤਾ ਗਲਤ ਕੀਤਾ। Akali Dal ਵੀ ਆਪ ਦੇ ਖਿਲਾਫ ਹੈ, ਬੀਜੇਪੀ ਵਾਲੇ ਵੀ ਕਹਿ ਰਹੇ ਨੇ ਔਰ ਕਾਂਗਰਸ ਲਗਾਤਾਰ ਕਹਿ ਰਹੀ ਹੈ ਕਿ ਐਕਸ਼ਨ ਗਲਤ ਹੈ। ਕਾਂਗਰਸ ਦੇ ਲੀਡਰ ਤਾਂ ਹਵਾਲਾ ਦਿੰਦੇ ਨੇ ਕੈਪਟਨ ਅਮਰਿੰਦਰ ਦਾ ਕਿ ਕੈਪਟਨ ਅਮਰਿੰਦਰ ਵੇਲੇ ਤੇ ਅਸੀਂ ਰਾਹ ਦੇਤਾ ਸੀ ਤੇ ਕਿਸਾਨ ਦਿੱਲੀ ਚਲੇ ਗਏ ਸੀ। ਪਰ ਚਾਹੁੰਦੇ bhagwant mann ਵੀ ਸੀ ਕਿ ਕਿਸਾਨ ਦਿੱਲੀ ਚਲੇ ਜਾਣ, ਕਿਉਂਕਿ ਜਦੋਂ ਸ਼ੰਭੂ ਬਾਰਡਰ ਤੇ ਟਕਰਾਅ ਹੋਇਆ ਤੇ punjab ਵਾਲੇ ਪਾਸਿਓਂ ਪਹਿਲਾਂ ਕਿਸੇ ਕਿਸਾਨ ਨੂੰ ਨਹੀਂ ਰੋਕਿਆ ਗਿਆ, ਬਲਕਿ punjab ਸਰਕਾਰ ਨੇ ਤਾਂ ਡਾਕਟਰਾਂ ਦੀਆਂ ਟੀਮਾਂ ਭੇਜੀਆਂ ਸੀ, ਮੈਨੂੰ ਯਾਦ ਹੈ, ਗੱਡੀਆਂ ਭੇਜੀਆਂ, ਐਂਬੂਲੈਂਸਾਂ ਭੇਜੀਆਂ। ਸੋ ਰੋਕੇ ਸਾਡੇ ਕਿਸਾਨ ਦਿੱਲੀ ਜਾਣ ਤੋਂ haryana ਵਾਲੇ ਪਾਸਿਓਂ ਹੀ ਸੀ। ਹਰਿਆਣੇ ਵਾਲੇ ਪਾਸੇ ਤੋਂ ਹੀ ਪਹਿਲਾਂ ਹਵਾਈ ਫਾਇਰ ਵੀ ਹੋਏ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਪਰ ਹੁਣ ਜੋ ਫੈਸਲਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਇਕਾਈ ਦੇ ਲੀਡਰਾਂ ਦੀ ਰਾਏ ਮੁਤਾਬਕ ਹੋਇਆ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ bhagwant mann ਆਪਣੇ ਪੱਧਰ ਤੇ ਇਸ ਤਰ੍ਹਾਂ ਦਾ ਫੈਸਲਾ ਲੈ ਸਕਦੇ ਹੋਣਗੇ ਜਦੋਂ ਇੱਕ ਕਿਸਾਨ ਅੰਦੋਲਨ ਤੇ ਪੁਲਿਸ ਦੀ ਕਾਰਵਾਈ ਹੁੰਦੀ ਹੋਵੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਬਾਰੇ ਕੋਰਟ ਦੇ ਵਿੱਚ punjab ਸਰਕਾਰ ਨੇ ਸਪਸ਼ਟ ਕੀਤਾ। ਕੱਲ੍ਹ ਸੁਖਚੈਨ ਸਿੰਘ ਗਿੱਲ, ਜਿਹੜੇ ਬੜੇ ਸੀਨੀਅਰ ਅਫਸਰ ਨੇ, ਪੁਲਿਸ ਅਫਸਰ ਨੇ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਤਾਂ ਅਸੀਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਇਲਾਜ ਦੇ ਰਹੇ ਹਾਂ, ਹਿਰਾਸਤ 'ਚ ਤਾਂ ਅਸੀਂ ਉਹਨਾਂ ਨੂੰ ਲਿਆ ਹੀ ਨਹੀਂ। ਔਰ ਕਿਸਾਨ ਛੱਡਣ ਦੀ ਵੀ ਉਹਨਾਂ ਨੇ ਗੱਲ ਕੀਤੀ ਕਿ ਲਗਾਤਾਰ ਕਿਸਾਨ ਛੱਡ ਰਹੇ ਹਾਂ, ਸਾਢੇ ਚਾਰ ਸੌ ਕਿਸਾਨ ਹੋਰ ਛੱਡੇ ਜਾਣ ਦੀ ਤਿਆਰੀ ਹੋ ਰਹੀ ਸੀ। ਸੋ ਕਿਸਾਨਾਂ ਨੂੰ ਵੀ ਛੱਡਿਆ ਜਾ ਰਿਹਾ ਹੈ, ਪਰ ਕਿਸਾਨਾਂ ਦਾ ਗੁੱਸਾ ਇਸ ਗੱਲ ਦਾ ਹੈ ਕਿ ਉਹਨਾਂ ਦਾ ਸਮਾਨ ਨਹੀਂ ਲੱਭ ਰਿਹਾ, ਟਰੈਕਟਰ ਟਰਾਲੀਆਂ ਨਹੀਂ ਲੱਭ ਰਹੀਆਂ। ਔਰ ਇਹੀ ਰੌਲਾ punjab ਦੀ ਵਿਧਾਨ ਸਭਾ ਦੇ ਸੈਸ਼ਨ 'ਚ ਭਖਿਆ। ਰਾਜਪਾਲ ਦੇ ਭਾਸ਼ਣ 'ਚ ਕਈ ਚੰਗੀਆਂ ਗੱਲਾਂ ਸਰਕਾਰ ਵਾਲੇ ਪਾਸਿਓਂ ਆਈਆਂ, ਪਰ ਵਿਰੋਧੀ ਧਿਰਾਂ ਨੇ ਕਿਸੇ ਗੱਲ ਨੂੰ ਤਵੱਜੋ ਨਹੀਂ ਦਿੱਤੀ। ਰਾਜਾ ਵੜਿੰਗ ਹੋਣੀ ਕੁਝ ਦਿਨ ਪਹਿਲਾਂ ਇਸ ਗੱਲ ਦਾ ਪ੍ਰੋਟੈਸਟ ਕਰ ਗਏ ਕਿ ਛੱਤੀ ਹਜ਼ਾਰ ਰੁਪਇਆ ਬਕਾਇਆ ਹੈ, ਹਜ਼ਾਰ ਰੁਪਏ ਮਹੀਨਾ ਦੇ ਹਿਸਾਬ ਨਾਲ ਛੱਤੀ ਮਹੀਨਿਆਂ ਦਾ punjab ਦੀ ਹਰ ਔਰਤ ਦਾ। ਉਂਝ ਕਾਂਗਰਸ ਵਾਲਿਆਂ ਨੇ ਵੀ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ, ਇੱਕ ਲੱਖ ਤੋਂ ਜ਼ਿਆਦਾ ਦੀ ਗਰੰਟੀ ਦਿੱਤੀ ਸੀ ਮਹਿਲਾਵਾਂ ਨੂੰ। ਚਲੋ ਉਹਨਾਂ ਦੀ ਤਾਂ ਸਰਕਾਰ ਨਹੀਂ ਆਈ ਭਾਈ, ਉਹ ਕਹਿ ਸਕਦੇ ਆ ਵੀ ਸਾਡੀ ਤਾਂ ਸਰਕਾਰ ਨਹੀਂ ਆਈ, ਪਰ ਵਾਅਦੇ ਵਾਅਦੇ ਹੁੰਦੇ ਨੇ। ਪਰ ਇੱਕ ਹਜ਼ਾਰ ਰੁਪਏ ਦਾ ਵਾਅਦਾ bhagwant mann ਦੀ ਸਰਕਾਰ, ਉਮੀਦ ਹੈ ਕਿ ਅੱਜ ਕੱਲ੍ਹ ਬਜਟ ਪੇਸ਼ ਕਰਨ ਵੇਲੇ, ਅੱਜ ਬਜਟ ਪੇਸ਼ ਕਰਨ ਵੇਲੇ ਸ਼ਾਇਦ ਐਲਾਨ ਕਰ ਦੇਵੇਗੀ, ਕਿਉਂਕਿ ਇੱਕ ਹਜ਼ਾਰ ਰੁਪਏ bhagwant mann ਦੀ ਸਰਕਾਰ ਨੇ ਨਹੀਂ ਦਿੱਤੇ। ਦਿੱਲੀ 'ਚ ਵੀ ਇਹਦੇ ਬਾਰੇ ਬਹੁਤ ਮਾੜਾ ਪ੍ਰਚਾਰ ਕੀਤਾ ਗਿਆ। ਅਗਰ punjab 'ਚ ਇੱਕ ਹਜ਼ਾਰ ਰੁਪਇਆ ਖਾਤਿਆਂ 'ਚ ਪਾਇਆ ਗਿਆ ਹੁੰਦਾ ਤੇ ਹੋ ਸਕਦਾ ਹੈ ਦਿੱਲੀ ਦੇ ਵਿੱਚ ਦੋ ਤਿੰਨ ਪਰਸੈਂਟ ਵੋਟਾਂ ਆਮ ਆਦਮੀ ਪਾਰਟੀ ਦੀਆਂ ਵੱਧ ਜਾਂਦੀਆਂ ਤੇ ਅੱਜ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਿੱਲੀ 'ਚ ਸੱਤਾ ਦਾ ਸੁੱਖ ਮਾਣ ਰਹੀ ਹੁੰਦੀ। ਹੁਣ ਤਾਂ ਕੋਠੀਆਂ ਬੰਗਲੇ ਵੀ ਉੱਥੇ ਛੱਡਣੇ ਪੈ ਗਏ ਭਾਈ, ਦੁਬਾਰਾ ਉਸੇ ਸਥਿਤੀ 'ਚ ਆ ਗਏ ਜਿੱਥੇ ਤੇਰਾਂ ਸਾਲ ਪਹਿਲਾਂ ਸੀ, ਪਰ punjab 'ਚ ਸਰਕਾਰ ਹੈ। ਸੋ punjab 'ਚ ਹਜੇ ਸਰਕਾਰੀ ਬੰਗਲਿਆਂ ਦਾ ਜਿਹੜਾ ਆਰਾਮ ਹੈ ਉਹ ਦਿੱਲੀ ਦੀ ਲੀਡਰਸ਼ਿਪ ਮਾਣ ਸਕਦੀ ਹੈ। ਔਰ ਕੱਲੀ ਦਿੱਲੀ ਦੀ ਲੀਡਰਸ਼ਿਪ ਦੀ ਗੱਲ ਨਹੀਂ, ਹੁਣ ਬੀਜੇਪੀ ਦੀ ਲੀਡਰਸ਼ਿਪ ਵੀ ਦਿੱਲੀ 'ਚ ਆਨੰਦ ਮਾਣ ਰਹੀ ਹੈ। ਸੋ ਜਿਹੜੇ ਲੀਡਰ ਨੇ ਉਹ ਆਨੰਦ ਮਾਣਦੇ ਹੀ ਨੇ। ਤੁਸੀਂ ਕੱਲ੍ਹ ਦੇਖੋ ਪਾਰਲੀਮੈਂਟ ਦੇ ਵਿੱਚ ਤਨਖਾਹਾਂ ਵਧਾ ਦਿੱਤੀਆਂ ਗਈਆਂ, ਇੱਕ ਲੱਖ ਤੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਤਨਖਾਹ ਹੋ ਗਈ ਭਾਈ ਮੈਂਬਰ ਪਾਰਲੀਮੈਂਟਾਂ ਦੀ। ਸਾਰਿਆਂ ਨੂੰ ਮੁਬਾਰਕਾਂ, ਕਿਉਂਕਿ ਆਰਥਿਕ ਤੰਗੀ ਦਾ, ਮਹਿੰਗਾਈ ਦਾ ਹਵਾਲਾ ਦੇ ਕੇ ਪੈਨਸ਼ਨ ਵੀ ਵੱਧ ਗਈ। ਸੋ ਪੈਨਸ਼ਨ ਵੀ ਵੱਧ ਗਈ, ਤਨਖਾਹ ਵੀ ਵੱਧ ਗਈ, ਰੋਜ਼ਾਨਾ ਭੱਤਾ ਵੀ ਵੱਧ ਗਿਆ। ਜਿਹੜਾ ਦੋ ਹਜ਼ਾਰ ਰੁਪਏ ਰੋਜ਼ਾਨਾ ਭੱਤਾ ਸੀ ਪੱਚੀ ਸੌ ਹੋ ਗਿਆ। ਸੋ ਮਹਿੰਗਾਈ ਦੇ ਮੌਕੇ ਤੇ ਦੇਸ਼ ਦੀ ਸਰਕਾਰ ਨੇ ਮੈਂਬਰ ਪਾਰਲੀਮੈਂਟਾਂ ਨੂੰ ਆਰਥਿਕ ਮੰਦਹਾਲੀ ਤੋਂ ਬਚਾ ਲਿਆ, ਆਪਾਂ ਇਹ ਵੀ ਕਹਿ ਦਈਏ। ਸੋ ਮੁਬਾਰਕਾਂ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ, ਬੜੇ ਤੰਗੀ 'ਚ ਹੋਣੇ ਵਿਚਾਰੇ ਕਈ ਤਾਂ ਸਾਡੇ ਵਰਗੇ। ਚਲੋ ਬਾਕੀ ਉਹਨਾਂ ਨੂੰ ਸ਼ੁਭ ਕਾਮਨਾਵਾਂ ਜਿਨ੍ਹਾਂ ਦੀਆਂ ਤਨਖਾਹ ਵਧੀਆਂ ਨੇ। ਚਾਹ ਪਾਣੀ ਤੇ ਹੁਣ ਤੁਸੀਂ ਖੁੱਲ੍ਹ ਕੇ ਖਰਚਾ ਕਰ ਸਕੋਗੇ। ਮੈਂ ਤਾਂ ਇਹੀ ਸੁਣਿਆ ਕਹਿੰਦੇ ਐਮ ਪੀ ਐਮ ਐਲ ਏਆਂ ਦੇ ਚਾਹ ਪਾਣੀ ਦੇ ਖਰਚੇ ਹੀ ਨਹੀਂ ਪੂਰੇ ਹੁੰਦੇ, ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਸੱਤਰ ਸੱਤਰ ਹਜ਼ਾਰ ਚਾਹ ਤੇ ਲੱਗ ਜਾਂਦੇ ਨੇ। ਚਲੋ ਜੇ ਇੰਨੇ ਪੈਸੇ ਲੱਗਦੇ ਨੇ ਤੇ ਲੋਕਾਂ ਨੂੰ ਮਿਲਦੇ ਵੀ ਹੋਣਗੇ। ਪਰ ਸਵਾਲ ਇਹ ਹੈ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰਾਂ ਦੱਬ ਕੇ ਹਮਲਾਵਰ ਨੇ ਸਰਕਾਰ ਤੇ, ਔਰ ਪਿਛਲੇ ਤਿੰਨ ਸਾਲਾਂ 'ਚ ਪਹਿਲੀ ਵਾਰੀ ਹੈ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਧਾਨ ਸਭਾ ਦੇ ਵਿੱਚ ਓਨੀ ਤਕੜੀ ਨਹੀਂ ਲੱਗ ਰਹੀ ਜਿੰਨੀ ਤਕੜੀ ਅੱਜ ਤੱਕ ਰਹੀ ਹੈ। ਹੁਣ ਇਹਦਾ ਕਾਰਨ ਕੀ ਹੈ? ਕੀ ਦਿੱਲੀ ਦੇ ਦਖਲ ਨਾਲ ਹੀ ਸਾਰਾ ਕੁਝ ਹੋ ਗਿਆ? ਚਲੋ ਇਹ ਤਾਂ ਰੱਬ ਜਾਣਦਾ ਹੈ, ਪਰ ਫਿਲਹਾਲ punjab ਦੇ ਗਵਰਨਰ ਸਾਹਿਬ ਨਾਲ ਕਿਸੇ ਤਰ੍ਹਾਂ ਦਾ ਟਕਰਾਅ ਵੀ ਨਹੀਂ ਹੈ ਆਮ ਆਦਮੀ ਪਾਰਟੀ ਦਾ। ਹੁਣ ਇਹ ਦੇਖਦੇ ਹਾਂ ਕਿ ਅੱਜ ਕੱਲ੍ਹ ਬਜਟ 'ਚ, ਅੱਜ ਜਦੋਂ ਬਜਟ ਪੇਸ਼ ਕੀਤਾ ਜਾਣਾ ਹੈ ਤੇ ਬਜਟ ਦੇ ਵਿੱਚ ਕੀ ਇੱਕ ਹਜ਼ਾਰ ਰੁਪਏ ਖਾਤਿਆਂ 'ਚ ਆਉਣਗੇ, ਕਿਹੜੀਆਂ ਨਵੀਆਂ ਯੋਜਨਾਵਾਂ ਆਉਂਦੀਆਂ ਨੇ, ਨਜ਼ਰ ਸਾਰਿਆਂ ਦੀ ਇਹਦੇ ਤੇ ਰਹੂਗੀ। ਅੱਜ ਵਿਰੋਧੀ ਧਿਰਾਂ ਦਾ ਐਕਸ਼ਨ ਕੀ ਹੋਊਗਾ ਉਹ ਵੀ ਵੇਖਾਂਗੇ, ਪਰ ਕੁਝ ਬਿਆਨ ਸੁਣ ਲਈਏ ਲੀਡਰਾਂ ਦੇ, ਗਰਮ ਬਿਆਨ ਨੇ, ਔਰ punjab ਦੇ ਜਿਹੜੇ ਸੁਖਚੈਨ ਸਿੰਘ ਗਿੱਲ ਨੇ ਪੁਲਿਸ ਅਫਸਰ ਕਿਸਾਨਾਂ ਬਾਰੇ ਉਹਨਾਂ ਦੇ ਵੀ ਬਿਆਨ ਨੇ, ਇਹ ਸਾਰੇ ਬਿਆਨ ਸੁਣ ਲਈਏ।
ਕਿ ਸਾਡੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਅਸੀਂ ਵੇਖਿਆ ਕਿ ਲਗਾਤਾਰ ਕਾਂਗਰਸ ਦੇ ਸਾਡੇ ਜਿਹੜੇ ਸਾਥੀ ਨੇ, ਜਿਹੜੇ ਲੋਕਾਂ ਨੇ ਇਲੈਕਟ ਕਰਕੇ ਘੱਲੇ ਨੇ, ਕੋਈ ਆਮ ਆਦਮੀ ਪਾਰਟੀ ਜਾਂ ਸਾ ਕੁਲਤਾਰ ਸਿੰਘ ਸੰਧਵਾਂ ਦੇ ਇੱਥੇ ਸਿਫਾਰਿਸ਼ ਦੇ ਵਿੱਚ ਨੋਮੀਨੇਟ ਨਹੀਂ ਹੋਏ ਅਸੈਂਬਲੀ ਦੇ ਵਿੱਚ। ਸਾਡੇ ਆਨਰੇਬਲ ਕੁਲੀਗ ਸਾ ਪ੍ਰਗਟ ਸਿੰਘ ਐਮਐਲਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵੱਈਆ ਸੀ, ਉਹਨੂੰ ਅਸੀਂ ਸਟਰੋਂਗਲੀ ਕੰਡੈਮ ਕਰ। ਕੋਈ ਮੈਂਬਰ ਉੱਠ ਕੇ ਗੱਲ ਕਰਦਾ ਤੇ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ।
ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗੈਗ ਕੀਤਾ ਜਾ ਰਿਹਾ। ਦੇਖੋ, ਮੈਂ ਅੱਜ ਦਸ ਵਾਰ ਹੱਥ ਖੜਾ ਕੀਤਾ ਸਮਾਂ ਜ਼ੀਰੋ ਆਵਰ, ਮੈਂ ਗੱਲ ਕਿਸਾਨਾਂ ਦੀ ਕਰਨੀ ਸੀ। ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ। ਮੈਂ ਪੁੱਛਿਆ ਜਦੋਂ ਸਪੀਕਰ ਸਾਹਿਬ ਨੂੰ, ਕਹਿੰਦੇ ਚੇਅਰ ਦੀ ਮਰਜ਼ੀ ਆ। ਇਹ ਚੇਅਰ ਦੀ ਮਰਜ਼ੀ ਨਹੀਂ ਹੈ। ਅਸੀਂ ਇੱਕ ਸੌ ਸਤਾਰਾਂ ਬਰਾਬਰ ਇਲੈਕਟਿਡ ਕੁਲੀਗਸ ਆ। ਜਿਹੋ ਜਿਹੇ ਉਹ ਚੁਣ ਕੇ ਆਏ ਨੇ, ਉਹੋ ਜਿਹੇ ਅਸੀਂ ਚੁਣ ਕੇ ਆਏ ਆ। ਇਸ ਲਈ ਇਹ ਜਿਹੜਾ ਤਾਨਾਸ਼ਾਹ ਰਵੱਈਆ ਸਪੀਕਰ ਦਾ, ਡਿਕਟੇਟੋਰੀਅਲ, ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਸੇ ਇਕੱਲੇ ਇੱਕ ਮੁੱਦੇ ਤੇ ਵਾਕਆਊਟ ਕਰਕੇ punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ, ਇਹ ਪੱਖਪਾਤ ਕਰਦਾ ਵਾ, ਇਹ ਆਪੋਜੀਸ਼ਨ ਨੂੰ ਬਣਦਾ ਲੋਕ ਹਿੱਤ ਦੇ ਮੁੱਦੇ ਉਠਾਉਣ ਨਹੀਂ ਦਿੰਦਾ। ਕੱਲ ਪ੍ਰਗਟ ਸਿੰਘ ਨਾਲ ਮਿਸਬਿਹੇਵ ਕੀਤਾ, ਤੋਹੀਨ ਕੀਤੀ, ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ। ਸਪੀਕਰ
punjab ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵੱਈਆ ਹੈ। ਹੁਣ ਤੱਕ ਚੌਦਾਂ ਸੌ ਦੇ ਕਰੀਬ ਜਿਹੜੇ ਕਿਸਾਨ ਆ, ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ ਉੱਨੀ ਮਾਰਚ ਤੋਂ। ਉਹਦੇ ਵਿੱਚੋਂ ਅੱਠ ਸੌ ਦੇ ਕਰੀਬ ਕਿਸਾਨ ਜਿਹੜੇ, ਉਹਨਾਂ ਨੂੰ ਰਿਹਾ ਕੀਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ punjab ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ ਸੱਠ ਸਾਲ ਤੋਂ ਉੱਪਰ ਕਿਸਾਨ ਨੇ, ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ, ਕੋਈ ਡਿਸੇਬਲਡ ਆ, ਉਹਨਾਂ ਨੂੰ ਵੀ ਤੁਰੰਤ ਅੱਜ ਰਿਹਾ ਕੀਤਾ ਜਾ ਰਿਹਾ, ਜਿਹਦੇ ਵਿੱਚ ਕਰੀਬ ਸਾਢੇ ਚਾਰ ਸੌ ਜਿਹੜੇ ਕਿਸਾਨ ਆ, ਉਹਨਾਂ ਨੂੰ ਅੱਜ ਰਿਹਾ ਕੀਤਾ ਜਾ ਰਿਹਾ। ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ। ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ, ਉਹਦੇ ਬਾਰੇ ਚ ਸ਼ਿਕਾਇਤਾਂ ਮਿਲ ਰਹੀਆਂ ਸੀ। ਇਹਦੇ ਬਾਰੇ punjab ਸਰਕਾਰ ਦਾ ਬੜਾ ਸਖਤ ਰਵੱਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸ ਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫ ਆਈ ਆਰਸ ਜਿਹੜੀਆਂ ਚੋਰੀ ਦੀਆਂ ਦਰਜ ਕੀਤੀਆਂ ਵਾ, ਜਿਹਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ।
ਇਸ ਤੋਂ ਇਲਾਵਾ ਇੱਕ ਅਸੀਂ ਨੋਡਲ ਆਫੀਸਰ ਬਣਾਇਆ, ਐਸਪੀ ਜਸਬੀਰ ਸਿੰਘ ਆ, ਜਿਹੜੇ ਪਟਿਆਲੇ ਪੋਸਟਡ ਆ, ਉਹਨਾਂ ਨੂੰ ਨੋਡਲ ਆਫੀਸਰ ਬਣਾਇਆ, ਜਿਨ੍ਹਾਂ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ ਨੱਬੇ ਸੱਤ ਸੌ ਤੇਰਾਂ ਜ਼ੀਰੋ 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 ਦੋ, ਨੱਬੇ ਸੱਤ ਸੌ ਤੇਰਾਂ ਜ਼ੀਰੋ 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 ਦੋ, ਇਹਨਾਂ ਨੂੰ ਨੋਡਲ ਆਫੀਸਰ ਬਣਾਇਆ। ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਜੋ ਤਾਜ਼ਾ ਅਪਡੇਟ, ਤਾਜ਼ਾ ਸਥਿਤੀਆਂ ਬਣੀਆਂ ਹੋਈਆਂ ਨੇ, ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਅਤੇ ਆਪਣੇ ਜਿਹੜੇ ਕੀਮਤੀ ਸੁਝਾਅ ਤੇ ਵਿਚਾਰ ਨੇ ਉਹ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।